ਗੁਰੂ ਸਾਹਿਬ ਦੀ ਪਾਵਨ ਹਜ਼ੂਰੀ 'ਚ ਮਹਿਲਾ
ਕਮੀਆਂ ਨਹੀਂ, ਅਸੀਂ ਉਹਦੇ ਪੱਲੇ
ਕਮੀ ਉਹ ਨਹੀਂ ਨਹੀਂ, ਜਿਹੜੇ ਹੁਣ ਜਥੇਬੰਦੀ ਆਈ ਆ ਜਾਂ ਸਿੰਘ ਆਉਂਦੇ ਨੇ, ਆਪਾਂ ਆਉਂਦੇ ਆ ਗੁਰੂ ਸਾਹਿਬ ਦੀ, ਤੁਹਾਨੂੰ ਉਦੋਂ ਹੀ ਪਤਾ ਲੱਗਦਾ।
ਨਹੀਂ ਨਹੀਂ, ਪਤਾ ਇਹ ਹੈਗਾ ਹੁਣ।
ਨਹੀਂ, ਨਹੀਂ, ਪਤਾ ਬਾਬਾ ਜੀ, ਪੈਂਹਠ ਸਤਾਹਠ ਸਾਲ ਦੇ ਹੋ ਗਏ।
ਹਾਂਜੀ।
ਪੈਂਹਠ ਸਤਾਹਠ ਸਾਲ ਦੀ ਉਮਰ ਹੋ ਗਈ ਆਪਣੀ।
ਕਿੰਨੇ ਸਾਲ ਹੋ ਗਏ ਸੇਵਾ ਕਰਦੇ ਨੂੰ ਜੀ ਤੁਹਾਨੂੰ?
ਮੈਂ ਤਾਂ ਜੀ ਦੇਖੋ ਜੀ, ਸਵੇਰੇ ਸ਼ਾਮ ਤਾਂ ਮੈਂ ਆ ਕੇ ਮੁੜ ਜਾਂਦਾ ਹੁੰਦਾ ਜੀ।
ਚਲੋ।
ਤੇ ਹੁਣ ਮੈਨੂੰ ਤਾਂ ਦੋ ਮਹੀਨੇ ਹੋ ਗਏ ਜੀ, ਮੈਂ ਤਾਂ ਆਏ ਪਤਾ ਨਹੀਂ ਮੈਨੂੰ। ਮੈਂ ਉਦੋਂ ਸਾਨੂੰ ਕਮੇਟੀ ਵਾਲਿਆਂ ਨੇ ਕਿਹਾ ਸੀ, ਜਿਹੜੇ ਡਾਕਟਰ ਸਾਹਿਬ ਤੋਂ ਵੀ ਆਏ ਸੀ, ਉਹਨਾਂ ਨੇ ਕਿਹਾ ਸੀ ਵੀ ਇੱਥੇ ਬਣਾਓਗੇ। ਅਸੀਂ ਕਹਿੰਦੇ ਸਾਨੂੰ ਟਾਈਮ ਦੋ ਕੋਈ ਸਾਨੂੰ ਉਹਨੇ ਥੋੜਾ ਪਿੰਡ ਸਾਡੇ ਕੋਲ ਬੈਲੈਂਸ ਹੈ ਨਹੀਂ ਜੀ।
ਕਦੇ ਆਏ ਸੀ ਉਹ? ਕਦੇ ਆਏ ਸੀ?
ਦੋ ਕੁ ਮਹੀਨੇ ਹੋਏ ਜੀ। ਤੇ ਉਹ ਕਹਿੰਦੇ ਵੀ ਸਾਡੇ ਨਾਲ ਸੀਗਾ ਜੀ, ਸਾਨੂੰ ਟਾਈਮ ਦਿਓ, ਸਾਡੇ ਕੋਲ ਇੰਨਾ ਤਾਂ ਬੈਲੈਂਸ ਹੈ ਨਹੀਂਗਾ, ਸਾਨੂੰ ਨੈਟ ਬੈਲੈਂਸ ਦਿੱਤਾ ਵਾ ਜਿਹਨੇ ਸਾਨੂੰ ਦਿੱਤਾ ਵਾ, ਠੀਕ ਹੈ ਨਾ? ਤੇ ਹੁਣ ਅਸੀਂ ਉਹ ਕਰਕੇ ਹੀ ਤਾਂ ਇਹ ਤਾਂ
ਮੇਰੀ ਗੱਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਗ ਕਿੰਨੇ ਨੇ?
ਚਲੋ।
ਇਹ ਤਾਂ ਬਾਬਾ ਜੀ ਬੁਲਾਓ ਮੋਰਚਾ, ਆਪਾਂ ਦੇਖਦੇ ਹਾਂ ਗੱਲਬਾਤ ਕਰਕੇ, ਕੋਈ ਨਹੀਂ ਪਿੰਡ ਇਕੱਠਾ ਕਰ ਕਰ ਲੈਂਦੇ।
ਕਰੇ ਜਾਵੇ ਨਿਹਾਲ ਹੋ ਜਾਵੇ, ਸ਼ਹੀਦਾਂ ਨੂੰ ਪਾਵੇ। ਕਰੇ ਜਾਵੇ ਨਿਹਾਲ ਹੋ ਜਾਵੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਭਾਵੇ।
ਸਾਰਿਆਂ ਦੇ ਚਰਨਾਂ ਦੇ ਵਿੱਚ ਦਲ ਪੰਥ ਨਿਹੰਗ ਸਿੰਘ, ਦਲ ਬਾਬਾ ਗੁਰਦਿੱਤਾ ਜੀ, ਲਾਡਲੀਆਂ ਫੌਜਾਂ ਹੋਰ ਵੀ ਸਿੰਘ ਨਗਰਾਂ ਤੋਂ ਆਏ ਹੈ। ਬੇਨਤੀ ਕੀਤੀ ਜਾਂਦੀ ਹੈ ਵੀ ਸਾਰੇ ਨਗਰ ਦੇ ਪਤਵੰਤੇ ਸੱਜਣ, ਪੰਚਾਇਤ, ਉਹ ਗੁਰੂ ਘਰ ਆ ਕੇ ਆਪ ਜੀ ਦੇ ਵਿਚਾਰ ਨਾਲ ਸਾਂਝੇ ਕਰਨੇ ਆ ਸਿੰਘਾਂ ਨੇ। ਇਸ ਕਰਕੇ ਸਾਨੂੰ ਦੋ ਤੋਂ ਤਿੰਨ ਘੰਟੇ ਹੋ ਚੁੱਕੇ ਆ ਜੀ ਗੁਰੂ ਘਰ ਦੇ ਵਿੱਚ ਆਇਆ। ਇੱਥੇ ਸਿਰਫ ਪ੍ਰਧਾਨ ਸਾਹਿਬ ਤੇ ਇਹ ਦੋ ਹੋਰ ਨੇ ਸਿੰਘ, ਤਿੰਨ ਉਹੀ ਆਏ ਨੇ। ਸੁਣਨ ਵਿੱਚ ਆਇਆ ਦੋ ਸੌ ਨਗਰ ਦਾ ਘਰ ਹੈ। ਦੋ ਸੌ ਨਗਰ ਘਰਾਂ ਦੇ ਵਿੱਚੋਂ ਸਿਰਫ ਤਿੰਨ ਜਾਂ ਚਾਰ ਜਾਣੇ ਸਾਡੇ ਕੋਲ ਆਏ ਨੇ ਭਾਈ। ਬੇਨਤੀ ਕੀਤੀ ਜਾਂਦੀ ਹੈ ਵੀ ਇਹ ਆਪਾਂ ਕੋਈ ਆਪਸ ਵਿੱਚ ਹੀ ਬੈਠ ਕੇ ਵਿਚਾਰ ਕੇ ਵਟਾਂਦਰਾ ਕਰਨਾ ਹੈ ਗੁਰੂ ਸਾਹਿਬ ਦੀ ਖਾਤਰ। ਜੇ ਤੁਸੀਂ ਗੁਰੂ ਸਾਹਿਬ ਨੂੰ ਪਿਆਰ ਕਰਦੇ ਹੋ ਤਾਂ ਨਗਰ ਨੂੰ ਬੇਨਤੀ ਹੈ, ਆ ਕੇ ਗੁਰੂ ਚਰਨਾਂ ਦੇ ਵਿੱਚ ਹਾਜ਼ਰੀ ਜ਼ਰੂਰ ਲਗਵਾਉਣ ਜੀ।